ਮਿਲ ਜਾਂਦੀ ਹੈਗੀ ਹੈ। ਅਸੀਂ ਆਪਣੀਆਂ ਛੁੱਟੀਆਂ ਵੀ ਲਗਾ ਕੇ ਜਾਂਦੇ ਹੈਗੇ ਹਾਂ ਤੇ ਜਦੋਂ ਲੁਧਿਆਣੇ ਤੱਕ ਪਹੁੰਚਦੇ ਸਰ, ਮੀਟਿੰਗਾਂ ਕੈਂਸਲ ਹੋ ਜਾਂਦੀਆਂ। ਅੱਜ ਇੱਕ ਵੀ ਮੀਟਿੰਗ।
ਉੱਧਰ ਵੀ ਜਿਹੜੇ ਅੱਜ ਆਏ ਨਾ ਪ੍ਰਧਾਨ, ਪਿਛਲੀ ਵਾਰੀ ਜਦੋਂ ਆਏ ਸੀਗੇ ਉਦੋਂ ਧੱਕੇ ਨਾਲ ਮੀਟਿੰਗ ਲਈ ਸੀ।
ਠੀਕ ਹੈ ਜੀ।
ਅੱਜ ਵੀ ਉਹਨਾਂ ਨੂੰ ਮੈਂ ਕਿਹਾ ਵੀ ਜਿਹੜੀ ਆਪਾਂ ਅਨਪਲੈਨਡ ਮੀਟਿੰਗ ਕਰਦੇ ਨਾ, ਉਹਦੀ ਕੋਈ ਸੰਭਾਵਨਾ ਫਿਰ ਪੱਕੀ ਨਹੀਂ ਹੁੰਦੀ। ਉਹ ਫਿਰ ਉਹਨਾਂ ਨਾਲ ਗੱਲ ਕਰਕੇ ਗਾਹਾਂ ਪ੍ਰੋਪਰ ਗੱਲ ਕਰਕੇ ਮੀਟਿੰਗ ਦੇਵਾਂਗੇ। ਚੀਮਾ ਸਾਹਿਬ ਸਾਡੇ ਕੋਆਰਡੀਨੇਟ ਕਰ ਰਹੇ ਨੇ, ਉਹਨਾਂ ਨੂੰ ਵੀ ਇਹੀ ਗੱਲ ਕਹੀ ਹੈ ਕਿ ਅਸੀਂ ਆਪਾਂ ਇੱਥੋਂ ਤਤਪੜਤੀ 'ਚ ਮੀਟਿੰਗ ਦੇ ਦਈਏ, ਗਾਹਾਂ ਮੀਟਿੰਗ ਹੋਵੇ ਨਾ ਕੋਈ, ਉਹਦਾ ਸਿੱਟਾ ਨਹੀਂ ਨਿਕਲਦਾ। ਹੁਣ ਜਿਹੜੀ ਮੀਟਿੰਗ ਹੈ ਪੂਰਾ ਕਨਫਰਮ ਕਰਕੇ ਹੀ ਦਿਆਂਗੇ। ਉਹਨਾਂ ਤੋਂ ਵੀ ਅਸੀਂ ਕਹਿ ਲਿਆ ਵੀ ਤੁਸੀਂ ਕਹੋ ਕੱਲ੍ਹ ਦੀ ਦਵਾ ਦਿਓ, ਪਰਸੋਂ ਦੀ ਦਵਾ ਦਿਓ, ਨਹੀਂ ਹੋਣਾ। ਆਪਾਂ ਨੂੰ ਪਤਾ ਉੱਤੇ ਬਜਟ ਸੈਸ਼ਨ ਚੱਲ ਰਿਹਾ, ਹੋਰ ਚੱਲ ਰਿਹਾ ਉੱਪਰ, ਪੂਰਾ ਡੇਟਾ ਕਨਫਰਮ ਕਰਕੇ ਤੇ ਮੀਟਿੰਗ ਅਸੀਂ ਫਿਕਸ
ਇੱਕ ਜੀ ਸਬ ਕਮੇਟੀ ਦੀ ਮੀਟਿੰਗ ਨਹੀਂ ਲੈਣੀ, ਅਸੀਂ ਮੁੱਖ ਮੰਤਰੀ ਸਾਹਿਬ ਨੇ ਲੈਣੀ ਹੈ।
ਚਲੋ।
ਸਬ ਕਮੇਟੀ ਸਾਹਿਬ ਨੇ ਮੀਟਿੰਗ ਉਹ ਕਰ ਚੁੱਕੇ ਆ ਜੀ।
ਨਹੀਂ ਚਲੋ, ਮੈਂ ਤੁਹਾਡੀ ਗੱਲ ਰੱਖ ਦਿੰਦਾ, ਲੇਕਿਨ ਮੀਟਿੰਗਾਂ ਤਾਂ ਸਬ ਕਮੇਟੀ ਨਾਲ ਹੀ ਮਿਲਦੀਆਂ ਨੇ। ਗਾਹਾਂ ਮੰਗਾਂ ਚਲੋ ਅ, ਜਿਹੜਾ
ਜਿੱਥੇ ਤੁਹਾਡੀ ਮੰਗ
ਬਾਕੀ
ਮੈਮੋਰੈਂਡਮ ਹੈ ਸੀਐਮ ਸਾਹਿਬ ਦੇ ਨਾਂ ਤੇ ਤੁਹਾਡਾ ਕ- ਕਰਵਾ ਦਿੰਦੇ ਹਾਂ।
ਬਾਕੀ ਸਰ ਇੱਕ ਨਾ ਅ, ਕਿਤੇ ਨਾ ਕਿਤੇ ਥੋੜ੍ਹੀ ਜਿਹੀ ਕਮੀ ਇਹ ਰਹਿ ਜਾਂਦੀ ਹੈਗੀ ਹੈ ਹਰ ਵਾਰੀ ਕਿ ਜਿਹੜਾ ਇਹ ਮੁੱਦਾ ਹੈਗਾ ਇਹਨੂੰ ਥੋੜ੍ਹਾ ਜਿਹਾ ਮਤਲਬ ਅ, ਸਹੀ ਤਰੀਕੇ ਨਾਲ ਪਤਾ ਨਹੀਂ ਅੱਗੇ ਪੁੱਟ ਅਪ ਨਹੀਂ ਹੋ ਪਾਉਂਦਾ ਹੈਗਾ ਜੀ ਪ੍ਰਸ਼ਾਸਨ ਵੱਲੋਂ।
ਹਾਂਜੀ ਹਾਂਜੀ।
ਕੀ ਗੱਲ ਹੈ, ਇਹ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਜਿੰਨੇ ਵਿਭਾਗਾਂ ਦੇ ਮੁਲਾਜ਼ਮ ਨੇ ਉਹਨਾਂ ਸਭ ਦਾ ਇੱਕ ਕਹਿ ਲਓ ਸਾਂਝਾ ਮੁੱਦਾ ਹੈਗਾ। ਔਰ ਉਸ ਤੋਂ ਬਾਅਦ ਤਨਖਾਹਾਂ ਜਿਹੜੀਆਂ ਹੈਗੀਆਂ ਉਹ ਕੱਚੇ ਜਿਹੜੇ ਮੁਲਾਜ਼ਮ ਹੈਗੇ ਆ, ਕੱਚੇ ਮੁਲਾਜ਼ਮਾਂ ਦੀਆਂ ਤਾਂ ਸਰ ਫਿਰ ਵੀ ਆ ਪਿੱਛੇ ਜਿਹਾ ਉਹਨਾਂ ਨੇ ਬਾਈ ਹਜ਼ਾਰ ਕਰਤੀਆਂ ਹੈਗੀਆਂ, ਪੱਕੇ ਉਹ ਵੀ ਨਹੀਂ ਹੋਏ ਹੈਗੇ। ਤੇ ਇਹਨਾਂ ਨੂੰ ਉਹਨਾਂ ਤੋਂ ਵੀ ਘੱਟ ਜਿਹੜਾ ਹੈਗਾ ਉੱਨੀ ਹਜ਼ਾਰ ਨੌ ਸਤਾਰਾਂ ਹਜ਼ਾਰ, ਮਤਲਬ ਕਿ ਤੇ ਆਪਣੇ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਆ ਜੀ ਨਵੇਂ ਜਿਹੜੇ ਜੁਲਾਈ ਤੋਂ ਬਾਅਦ ਭਰਤੀ ਹੋਏ ਹੈਗੇ ਵੀਹ ਤੋਂ ਬਾਅਦ,
ਸਤਾਰਾਂ ਹਜ਼ਾਰ ਅਠਾਰਾਂ ਹਜ਼ਾਰ ਤਨਖਾਹ ਮਿਲ ਰਹੀ ਹੈ। ਤੁਹਾਡੇ ਪੁਲਿਸ ਮੁਲਾਜ਼ਮ ਵੱਧ ਖੜੇ ਆ, ਬਾਹਾਂ ਖੜੀਆਂ ਕਰਾ ਕੇ ਦੇਖ ਲਓ ਚਾਹੇ ਤੁਸੀਂ।
ਨਹੀਂ ਠੀਕ ਆ, ਜਾਇਜ਼ ਮੰਗਾਂ।
ਉਹਨਾਂ ਦੀਆਂ ਵੀ ਇਹੀ ਤਨਖਾਹਾਂ ਹੈਗੀਆਂ।
ਜੀ।
ਸੋ ਇਹ ਬਹੁਤ ਵੱਡਾ ਕਹਿ ਲਓ ਅ, ਮਾਨਸਿਕ ਤੌਰ ਤੇ ਅ, ਦਬਾਅ ਵਾਲਾ ਕੰਮ ਹੈਗਾ, ਬਹੁਤ ਮਾਨਸਿਕ ਤੌਰ ਤੇ ਪਰੇਸ਼ਾਨ ਹੁੰਦਾ ਪੈਣਾ ਹੋਣਾ ਪੈ ਰਿਹਾ। ਸਾਥੀ ਡਿਊਟੀਆਂ ਵੀ ਦੋ ਸੌ ਚਾਲੀ ਚਾਲੀ ਕਿਲੋਮੀਟਰ, ਢਾਈ ਢਾਈ ਸੌ ਕਿਲੋਮੀਟਰ ਤੇ ਕਰ ਰਹੇ ਹੈਗੇ ਜੀ। ਬਹੁਤ ਜ਼ਿਆਦਾ ਸਰਵਾਈਵ ਕਰਨਾ ਪੈ ਰਿਹਾ ਹੈਗਾ ਜੀ, ਬਹੁਤ ਮੁਸ਼ਕਿਲ ਹਾਲਾਤ ਨੇ। ਸੋ ਸਾਡੀ ਜਿਹੜੀ ਮੰਗ ਹੈਗੀ ਹੈ ਸਰ, ਇਹਨੂੰ ਥੋੜ੍ਹਾ ਜਿਹਾ ਅ,
ਹਾਂ, ਕਰਵਾਨੇ, ਛੇਤੀ ਕਰਵਾਨੇ ਜੀ, ਹਾਂ ਜਲਦੀ ਕਰਵਾਨੇ।
ਪ੍ਰਧਾਨ ਜੀ, ਮੀਟਿੰਗ ਦਾ ਮੀਟਿੰਗ ਤੇ ਹੋ ਜਾਂਦੀ ਗੱਲ।
ਠੀਕ ਹੈ ਜੀ।
ਉੱਨੀ ਸੌ ਵੀਹ ਦਾ ਜਿਹੜਾ ਇਹਨਾਂ ਨੇ ਅ, ਕੇਂਦਰੀ ਸਕੇਲ ਲਾਗੂ ਕੀਤੇ ਨੇ ਪੰਜਾਬ ਦੇ ਮੁਲਾਜ਼ਮਾਂ ਤੇ, ਤੇ ਉਹਦੇ ਤੋਂ ਬਾਅਦ ਉਹ ਇੰਪਲੀਮੈਂਟ ਕਰਾਉਣਾ ਸੀ, ਤਾਂ ਉਹਦੇ ਤੇ ਵਿੱਤ ਮੰਤਰੀ ਸਾਹਿਬ ਨਾਲ ਮੀਟਿੰਗ ਕਰਵਾ ਦਿਓ ਤੇ ਜਿਸ ਲੈਵਲ ਤੇ ਤੁਸੀਂ
ਜੀ ਜੀ। ਠੀਕ ਹੈ ਜੀ। ਜੀ ਜੀ।
ਨਹੀਂ, ਵਿੱਤ ਮੰਤਰੀ ਸਾਹਿਬ ਨਾਲ ਲੈਣੀ ਨਹੀਂ ਜੀ, ਮੁੱਖ ਮੰਤਰੀ ਸਾਹਿਬ ਨਾਲ ਹੀ ਲੈਣੀ ਹੈ ਜੀ।
ਠੀਕ ਸਮਝਦੇ ਹੋ। ਹਾਂਜੀ, ਚਲੋ
ਤੁਸੀਂ ਕਰੋ ਗੱਲ, ਕੋਈ ਗੱਲ ਨਹੀਂ।
ਠੀਕ ਹੈ।
ਇੱਕ ਤਾਂ ਸਰ ਇਹ ਸੀਗਾ ਕਿ ਨਾ ਪਿਛਲੇ ਲੰਮੇ ਸਮੇਂ ਦੇ ਵਿੱਚ ਜੇਕਰ ਆਪਾਂ
ਸੁਰਿੰਦਰ, ਸੁਰਿੰਦਰ, ਆਪਾਂ ਸਪੀਕਰ ਜੀ ਦੱਸ ਦਿੰਦੇ ਆ, ਜਿਹੜੇ ਮੁਲਾਜ਼ਮ ਪੰਜਾਬ ਪੁਲਿਸ ਦੇ ਵਿੱਚ ਸਤਾਰਾਂ ਸੱਤ ਵੀਹ ਤੋਂ ਬਾਅਦ ਭਰਤੀ ਹੋਏ ਆ, ਇਹ ਉਹਨਾਂ ਮੁਲਾਜ਼ਮਾਂ ਦੇ ਵੀ ਹੱਕ ਦੀ ਆਵਾਜ਼ ਆ।
ਹਾਂਜੀ ਹਾਂਜੀ
ਬਾਕੀ ਪੰਜਾਹ ਤੋਂ ਪਚਵੰਜਾ ਹਜ਼ਾਰ ਮੁਲਾਜ਼ਮ ਆ ਇਸ ਚੀਜ਼ ਤੋਂ ਪੀੜਤ ਆ। ਆਪਾਂ ਇੱਥੇ ਗੱਲ ਕਰਾਂਗੇ, ਸ਼ਾਇਦ ਸਾਰਿਆਂ ਤੱਕ ਗੱਲ ਨਾ ਪਹੁੰਚੇ। ਇੱਥੇ ਮੈਂ ਦੱਸਦਾ ਕਿ ਅਸੀਂ ਉਰੇ ਆਏ ਆ, ਇਕੱਲਾ ਕੋਈ ਸਾਡਾ ਮੁੱਦਾ ਨਹੀਂਗਾ, ਕੋਈ ਇੱਕ ਜਾਣੇ ਦਾ ਮੁੱਦਾ ਨਹੀਂਗਾ।
ਬੋਲਣ ਦਾ ਜਿਹੜਾ ਮੌਕਾ ਦੇਵਾਂਗੇ।
ਤਿੰਨ ਸਾਲ ਹੋ ਗਏ ਆ, ਚੋਣ ਮੈਨੀਫੈਸਟੋ ਦੇ ਵਿੱਚ ਪਹਿਲੇ ਤੇ ਦੂਜੇ ਨੰਬਰ ਤੇ ਵਾਅਦਾ ਸੀਗਾ। ਪਹਿਲਾਂ ਸਭ ਤੋਂ ਸੀ ਪੈਨਸ਼ਨ, ਉਸ ਤੋਂ ਬਾਅਦ ਸੀ ਪੰਜਾਬ ਸਕੇਲ ਵਾਲਾ ਮੁੱਦਾ ਕਿ ਅਸੀਂ ਪੰਜਾਬ ਦੇ ਮੁਲਾਜ਼ਮਾਂ ਨੂੰ ਪੰਜਾਬ ਪੇ ਸਕੇਲ ਦਿਆਂਗੇ, ਇਹਨਾਂ ਨਾਲ ਧੱਕਾ ਹੋ ਰਿਹਾ। ਪਰ ਤਿੰਨ ਸਾਲ ਬੀਤ ਜਾਣ ਦੇ ਬਾਵਜੂਦ ਜਿਹੜੀਆਂ ਤਨਖਾਹਾਂ ਉਹਦੇ ਚ ਵੀਹ ਤੋਂ ਪੱਚੀ ਹਜ਼ਾਰ ਦਾ ਜਿਹੜਾ ਕੱਟ ਆ ਉਹ ਲਾ ਰਿਹਾ।
ਮੀਟਿੰਗ ਦੀ ਤਾਂ ਤੁਹਾਡੀ ਉਹ ਕਰਵਾਉਂਦੇ ਆ ਤੇ ਦੂਜਾ ਲਿਸਟ ਇੱਕ ਮੈਂ ਭੇਜ ਦਿੰਦਾ।
ਮਹਿੰਗਾਈ ਦਰ ਜਿਹੜੀ ਦਿਨੋਂ ਦਿਨ ਵੱਧਦੀ ਜਾ ਰਹੀ ਆ, ਪਰ ਜਿਹੜੀਆਂ ਮੁਲਾਜ਼ਮਾਂ ਦੀਆਂ
ਹਾਂਜੀ, ਠੀਕ ਹੈ, ਤੁਸੀਂ ਦੇਖੋ।
ਇੱਕ ਨਾ ਸਰ ਇਹ ਸੀਗਾ ਕਿ ਨਾ ਲਾਸਟ ਟਾਈਮ ਵੀ ਨਾ ਮੀਟਿੰਗਾਂ ਆਪਣੀਆਂ।
ਤਨਖਾਹਾਂ ਉਹ ਘੱਟ ਕੀਤੀਆਂ ਜਾ ਰਹੀਆਂ। ਤਾਂ ਇਹ